Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਕੋਟ ਜਨਮ ਕੇ ਬਿਨਸੇ ਪਾਪ, ਹਰ ਹਰ ਜਪਤ ਨਾਹੀ ਸੰਤਾਪ। ਪਰਮੇਸ਼ਰ ਦਾ ਜਸ ਗਾਉਣ ਨਾਲ ਕਰੋੜਾਂ ਜਨਮਾਂ ਦੇ ਪਾਪ ਗੁਨਾਹ ਬਿਨਸੇ ਨਾਸ਼ ਹੋ ਜਾਂਦੇ ਹਨ। ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਕਹੀਏ ਪਰਮੇਸ਼ਰ ਦਾ ਨਾਮ ਜਪਦੇ ਆ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਸੰਤਾਪ ਦੁੱਖ ਨਹੀਂ ਹੁੰਦਾ। ਗੁਰ ਕੇ ਚਰਨ ਕਮਲ ਮਨ ਵਸੇ, ਮਹਾ ਵਿਕਾਰ ਤਨ ਤੇ ਸਭ ਨਸੇ। ਜਿਨ੍ਹਾਂ ਦੇ ਮਨ ਚਿੱਤ ਵਿੱਚ ਗੁਰ ਸਤਿਗੁਰਾਂ ਦੇ ਚਰਨ ਕਮਲ ਵਾ ਗੁਰ ਪੂਜਨੀਕ ਪਰਮੇਸ਼ਰ ਦੇ ਚਰਨ ਕਮਲ ਵਸ ਗਏ ਹਨ, ਉਹਨਾਂ ਦੇ ਤਨ ਸਥੂਲ ਸਰੀਰ ਤੋਂ ਜੰਮਣ ਮਰਨ ਵਿੱਚ ਭਰਮਾਉਣ ਵਾਲੇ ਮਹਾ ਹੁੰਦਾ ਵੱਡੇ ਕਾਮ ਆਦਿਕ ਵਿਕਾਰ ਸਾਰੇ ਨਸ ਜਾਂਦੇ, ਨਾਸ਼ ਹੋ ਜਾਂਦੇ। ਗੋਪਾਲ ਕੋ ਜਸ ਗਾਉ ਪ੍ਰਾਣੀ, ਹੇ ਪ੍ਰਾਣਾਧਾਰੀ ਜੀਵ, ਇਸ ਕਰਕੇ ਹਰ ਵਕਤ ਤੂੰ ਗੋਪਾਲ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਕੋ ਹੁੰਦਾ ਦਾ ਜਸ ਕੀਰਤਨ ਗਾਉਣਾ ਕਰ। ਅਕਥ ਕਥਾ ਸਾਚੀ ਪ੍ਰਭ ਪੂਰਨ, ਜੋਤੀ ਜੋਤ ਸਮਾਣੀ ਰਹਾਉ। ਜਿਸ ਪ੍ਰਭੂ ਪਿਆਰੇ ਪਰਮੇਸ਼ਰ ਦੀ ਕਥਨ ਤੋਂ ਰਹਿਤ ਵਾਰਤਾ ਸੱਚੀ ਹੈ ਤੇ ਜੋ ਸਭਨਾ ਥਾਵਾਂ ਵਿੱਚ ਪੂਰਨ ਵਿਆਪਕ ਹੈ, ਜਿਸ ਨੇ ਉਸ ਦੇ ਜਸ ਨੂੰ ਗਾਉਣਾ ਕੀਤਾ ਹੈ, ਉਸ ਦੀ ਪ੍ਰਤੱਖ ਜੋਤ ਉਸ ਜੋਤੀ ਸਰੂਪ ਅਦਵੈਤ ਆਨੰਦ ਸਰੂਪ ਪਰਮੇਸ਼ਰ ਵਿੱਚ ਸਮਾਲੀਨ ਹੋ ਗਈ ਹੈ। ਰਹਾਉ। ਤ੍ਰਿਸ਼ਨਾ ਭੂਖ ਸਭ ਨਾਸੀ, ਸੰਤ ਪ੍ਰਸਾਦ ਜਪਿਆ ਅਬਿਨਾਸੀ। ਉਸ ਗੁਰਮੁਖ ਦੀ ਰਸਾਂ ਕਸਾਂ ਨੂੰ ਭੋਗਣ ਦੀ ਤ੍ਰਿਸ਼ਨਾ ਤੇ ਪਦਾਰਥਾਂ ਦੀ ਪ੍ਰਾਪਤੀ ਰੂਪ ਵਾ ਆਸਾ ਰੂਪ ਭੁੱਖ ਸਾਰੀ ਨਾਸ਼ ਹੋ ਗਈ ਹੈ, ਜਿਸ ਨੇ ਸੰਤ ਸ਼ਾਂਤ ਆਤਮਾ ਵਾਲੇ ਗੁਰਾਂ ਦੁਆਰਾ ਅਬਿਨਾਸ਼ੀ ਨਾਸ਼ ਤੋਂ ਰਹਿਤ ਪਰਮੇਸ਼ਰ ਨੂੰ ਆਰਾਧਨਾ ਕੀਤਾ ਹੈ। ਰੈਨ ਦਿਨਸ ਪ੍ਰਭ ਸੇਵ ਕਮਾਨੀ, ਹਰ ਮਿਲਣੈ ਕੀ ਇਹ ਨਿਸ਼ਾਨੀ। ਜੋ ਰੈਨ ਰਾਤ ਦਿਨ ਪ੍ਰਭੂ ਪਿਆਰੇ ਪਰਮੇਸ਼ਰ ਦੀ ਭਾਉ ਭਗਤੀ ਰੂਪ ਟਹਿਲ ਵਾ ਪਰਮੇਸ਼ਰ ਸਰੂਪ ਗੁਰਾਂ ਦੀ ਪ੍ਰਤੱਖ ਟਹਿਲ ਕਮਾਉਣੀ ਹੈ, ਹਰ ਪਰਮੇਸ਼ਰ ਨੂੰ ਮਿਲਣਾ ਪ੍ਰਾਪਤ ਕਰਨ ਦੀ ਇਹ ਸੱਚੀ ਨਿਸ਼ਾਨੀ ਪਹਿਚਾਣ ਹੈ। ਮਿਟੇ ਜੰਜਾਲ ਹੋਏ ਪ੍ਰਭ ਦਇਆਲ, ਗੁਰ ਕਾ ਦਰਸ਼ਨ ਦੇਖ ਨਿਹਾਲ। ਹਾਂ, ਜਿਸ ਦੀ ਭਾਉ ਭਗਤੀ ਵੇਖ ਕੇ ਪਰਮੇਸ਼ਰ ਜੀ ਦਿਆਲੂ ਕਿਰਪਾਲੂ ਹੋ ਗਏ ਹਨ। ਪਾਤਸ਼ਾਹ ਫਰਮਾਉਂਦੇ ਆ ਕਿ ਉਸ ਦੇ ਜੰਮਣ ਮਰਨ ਕਰਤਾ ਭੋਗਤਾ ਦੇ ਆਦਿ ਦੇ ਸਾਰੇ ਜੰਜਾਲ ਬੰਧਨ ਦੂਰ ਹੋ ਗਏ, ਨਿਵਰਤ ਹੋ ਗਏ, ਮਿਟ ਗਏ ਹਨ।
ਅਤੇ ਉਹ ਗੁਰਮੁਖ ਗੁਰ ਸਤਿਗੁਰਾਂ ਦਾ ਪਵਿੱਤਰ ਦਰਸ਼ਨ ਦੀਦਾਰ ਵੇਖ ਕੇ ਨਿਹਾਲ ਆਨੰਦ ਦੇ ਸਹਿਤ ਹੋ ਗਿਆ ਹੈ ਵਾ ਬੰਧਨਾਂ ਤੋਂ ਮੁਕਤ ਹੋ ਗਿਆ ਹੈ। ਪਰਾ ਪੂਰਬਲਾ ਕਰਮ ਬਣ ਆਇਆ, ਹਰ ਕੇ ਗੁਣ ਨਿਤ ਰਸਨਾ ਗਾਇਆ। ਪਰਾ ਪੂਰਬਲਾ ਕਰਮ ਬਣ ਆਇਆ, ਹਰ ਕੇ ਗੁਣ ਨਿਤ ਰਸਨਾ ਗਾਇਆ। ਜਦ ਪਰਾ ਉਤਕ੍ਰਿਸ਼ਟ ਭਾਵ ਵੱਡਾ ਪੂਰਬਲਾ ਪਿਛਲੇ ਜਨਮਾਂ ਦਾ ਕੀਤਾ ਹੋਇਆ ਕੋਈ ਸ੍ਰੇਸ਼ਟ ਕਰਮ ਫਲ ਦੇਣ ਵਾਸਤੇ ਇਸ ਮਨੁੱਖਾ ਜਨਮ ਵਿੱਚ ਸਨਮੁਖ ਆ ਬਣਿਆ, ਤਦ ਹੀ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਨਿਤਾ ਪ੍ਰਤੀ ਕੀਰਤਨ ਵਿੱਚ ਪਾ ਕੇ ਜਿਹਵਾ ਨਾਲ ਗਾਉਣਾ ਕੀਤਾ। ਹਰ ਕੇ ਸੰਤ ਸਦਾ ਪਰਵਾਨ, ਸੰਤ ਜਨਾ ਮਸਤਕ ਨੀਸਾਨ। ਹਰੀ ਪਰਮੇਸ਼ਰ ਦੇ ਪਿਆਰੇ ਸਾਸ ਗਿਰਾਸ ਨਾਮ ਜਪਣ ਵਾਲੇ ਸੰਤ ਮਹਾਤਮਾ ਜਨ ਹਮੇਸ਼ਾ ਹੀ ਵਾਹਿਗੁਰੂ ਦੇ ਦਰ ਉੱਤੇ ਕਹਿੰਦੇ ਪ੍ਰਵਾਨਿਤ ਹਨ, ਕਿਉਂਕਿ ਉਹ ਸੰਤ ਮਹਾਤਮਾ ਜਨਾਂ ਦੇ ਮੱਥੇ ਉੱਤੇ ਨਿਸ਼ਾਨ ਲੇਖ ਹੀ ਐਸੇ ਲਿਖੇ ਹਨ ਵਾ ਮਹਾਤਮਾ ਜਨਾਂ ਦੇ ਅੰਤঃਕਰਨ ਰੂਪੀ ਮੱਥੇ ਵਿੱਚ ਪਰਮੇਸ਼ਰ ਪ੍ਰਗਟ ਹੋ ਜਾਂਦਾ ਹੈ। ਵਾ ਜੇਕਰ ਮਸਤਕ ਮੱਥੇ ਉੱਤੇ ਸ੍ਰੇਸ਼ਟ ਨਿਸ਼ਾਨ ਲੇਖ ਲਿਖੇ ਹੋਣ ਤਾਂ ਹੀ ਪਰਮੇਸ਼ਰ ਦੇ ਪਿਆਰੇ ਸੰਤ ਜਨਾਂ ਨਾਲ ਮਿਲਾਪ ਹੁੰਦਾ ਹੈ। ਦਾਸ ਕੀ ਰੇਣ ਪਾਏ ਜੇ ਕੋਇ, ਨਾਨਕ ਤਿਸ ਕੀ ਪਰਮ ਗਤ ਹੋਏ। ਐਸੇ ਪ੍ਰਭੂ ਦੇ ਦਾਸ ਸੇਵਕਾਂ ਦੀ ਚਰਨ ਰੇਣ ਧੂੜੀ ਜੇਕਰ ਕੋਈ ਪਾਏ ਪ੍ਰਾਪਤ ਕਰ ਲਵੇ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਦੀ ਪਰਮਗਤ ਵੱਡੀ ਗਤੀ ਹੁੰਦੀ ਹੈ, ਭਾਵ ਉਸ ਨੂੰ ਕੈਵਲ ਮੋਖ ਦੀ ਪ੍ਰਾਪਤੀ ਹੋ ਜਾਂਦੀ ਹੈ। ਰਾਮਕਲੀ ਮਹੱਲਾ ਪੰਜਵਾ। ਸਤਿਗੁਰੂ ਜੀ ਵੱਡੇ ਗੁਰੂ ਸਾਹਿਬਾਨਾਂ ਦੀ ਵਡਿਆਈ ਕਥਨ ਕਰਦੇ ਹੋਏ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਆ। ਦਰਸ਼ਨ ਕਉ ਜਾਈਐ ਕੁਰਬਾਨ, ਚਰਨ ਕਮਲ ਹਿਰਦੈ ਧਰ ਧਿਆਨ। ਹੇ ਭਾਈ, ਗੁਰਾਂ ਪਰਮੇਸ਼ਰ ਦੇ ਪਵਿੱਤਰ ਦਰਸ਼ਨ ਦੀਦਾਰਾਂ ਤੋਂ ਕੁਰਬਾਨ ਬਲਿਹਾਰ ਜਾਣਾ ਕਰੀਏ ਅਤੇ ਹਿਰਦੈ ਚਿੱਤ ਦੇ ਵਿੱਚ ਗੁਰਾਂ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਧਿਆਨ ਖਿਆਲ ਧਰਨਾ ਕਰੀਏ। ਧੂਰ ਸੰਤਨ ਕੀ ਮਸਤਕ ਲਾਏ, ਜਨਮ ਜਨਮ ਕੀ ਦੁਰਮਤ ਮਲ ਜਾਏ। ਸੰਤ ਮਹਾਤਮਾ ਜਨਾਂ ਦੇ ਚਰਨਾਂ ਦੀ ਧੂੜ ਨੂੰ ਵਾ ਮਹਾਤਮਾ ਜਨਾਂ ਦੇ ਹਿਰਦੇ ਵਿੱਚ ਵਸਦੇ ਹੋਏ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਧੂੜ ਨੂੰ ਆਪਣੇ ਮਸਤਕ ਮੱਥੇ ਉੱਤੇ ਲਾਉਣਾ ਕਰੀਏ, ਫਿਰ ਜਨਮਾਂ ਜਨਮਾਤਰਾਂ ਦੀ ਖੋਟੀ ਮੱਤ ਰੂਪ ਮੈਲ ਅੰਦਰੋਂ ਚਲੀ ਜਾਂਦੀ ਹੈ। ਜਿਸ ਭੇਟਤ ਮਿਟੈ ਅਭਿਮਾਨ, ਜਿਸ ਗੁਰੂ ਦੇ ਨਾਲ ਭੇਟਤ ਹੁੰਦਾ ਮਿਲਣੇ ਕਰਕੇ ਦਿਲ ਦਾ ਅਭਿਮਾਨ ਹੰਕਾਰ ਮਿਟ ਜਾਂਦਾ, ਨਿਵਰਤ ਹੋ ਜਾਵੇ। ਪਾਰ ਬ੍ਰਹਮ ਸਭ ਨਦਰੀ ਆਵੈ, ਕਰ ਕਿਰਪਾ ਪੂਰਨ ਭਗਵਾਨ ਰਹਾਉ।
ਫਿਰ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਪਰਮੇਸ਼ਰ ਹੀ ਸਾਰਿਆਂ ਵਿੱਚ ਦ੍ਰਿਸ਼ਟੀ ਆਉਂਦਾ ਹੈ, ਨਜ਼ਰ ਆ ਜਾਂਦਾ ਹੈ। ਪਰੰਤੂ ਪੂਰਾ ਗੁਰੂ ਪੂਰਨ ਵਿਆਪਕ ਭਗਵਾਨ ਪਰਮੇਸ਼ਰ ਦੀ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਹੀ ਪ੍ਰਾਪਤ ਹੁੰਦਾ ਹੈ। ਰਹਾਉ। ਗੁਰ ਕੀ ਕੀਰਤ ਜਪੀਐ ਹਰ ਨਾਉ, ਗੁਰ ਕੀ ਭਗਤ ਸਦਾ ਗੁਣ ਗਾਉ। ਹੇ ਭਾਈ, ਗੁਰ ਸਤਿਗੁਰਾਂ ਦੀ ਕੀਰਤ ਮਹਿਮਾ ਕਰਦਿਆਂ ਪਰਮੇਸ਼ਰ ਦਾ ਨਾਮ ਜਪੀਐ ਚੇਤੇ ਕਰਨਾ ਚਾਹੀਦਾ ਵਾ ਗੁਰਾਂ ਦੀ ਕੀਰਤ ਮਹਿਮਾ ਬਾਬਤ ਬਚਨ ਕਥਨ ਕਰਿਆ ਕਰੋ ਤੇ ਸਤਿਗੁਰਾਂ ਦਾ ਦਿੱਤਾ ਹੋਇਆ ਪਰਮੇਸ਼ਰ ਦਾ ਨਾਮ ਅੰਮ੍ਰਿਤ ਜਪਣਾ ਕਰੋ। ਗੁਰ ਸਤਿਗੁਰਾਂ ਦੀ ਸਿੱਖੀ ਕਮਾਉਣ ਰੂਪ ਭਗਤੀ ਕਰਕੇ ਹਮੇਸ਼ਾ ਪਰਮੇਸ਼ਰ ਦੇ ਗੁਣ ਗਾਇਆ ਕਰੋ। ਗੁਰ ਕੀ ਸੁਰਤ ਨਿਕਟ ਕਰ ਜਾਨ, ਗੁਰ ਕਾ ਸ਼ਬਦ ਸਤ ਕਰ ਮਾਨ। ਗੁਰ ਸਤਿਗੁਰਾਂ ਦੀ ਸੁਰਤ ਗਿਆਤ ਸਿੱਖਿਆ ਦੁਆਰਾ ਸੱਚ ਸਰੂਪ ਨੂੰ ਨਿਕਟ ਨਜ਼ਦੀਕ ਕਰਕੇ ਜਾਣਨਾ ਕਰੋ ਵਾ ਗੁਰਾਂ ਦੀ ਸਿੱਖਿਆ ਦੁਆਰਾ ਸੋ ਰਤ ਸੋ ਸ੍ਰੇਸ਼ਟ ਰਤ ਪ੍ਰੀਤੀ ਕਰਕੇ ਪ੍ਰਭੂ ਨੂੰ ਸਦਾ ਨੇੜੇ ਜਾਣਨਾ ਕਰੋ। ਗੁਰ ਸਤਿਗੁਰਾਂ ਦਾ ਸ਼ਬਦ ਉਪਦੇਸ਼ ਸੱਚਾ ਕਰਕੇ ਮੰਨਣਾ ਕਰੋ। ਗੁਰ ਬਚਨੀ ਸਮ ਸਰ ਸੁਖ ਦੂਖ, ਕਦੇ ਨ ਵਿਆਪੈ ਤ੍ਰਿਸ਼ਨਾ ਭੂਖ। ਗੁਰ ਬਚਨੀ ਸਤਿਗੁਰਾਂ ਦੇ ਵਾਕਾਂ ਨੂੰ ਕਮਾ ਕੇ ਦੁੱਖ ਸੁੱਖ ਵਿੱਚ ਸਮਸਰ ਇੱਕੋ ਜਿਹੀ ਬਰਾਬਰ ਬਿਰਤੀ ਰੱਖਣਾ ਕਰੋ। ਫਿਰ ਕਦਾ ਚਿੱਤ ਵੀ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਤੇ ਪਦਾਰਥਾਂ ਆਸਾ ਰੂਪ ਭੁੱਖ ਨਹੀਂ ਵਿਆਪੇਗੀ, ਲੱਗੇਗੀ। ਮਨ ਸੰਤੋਖ ਸ਼ਬਦ ਗੁਰ ਰਾਜੇ, ਮਨ ਸੰਤੋਖ ਸ਼ਬਦ ਗੁਰ ਰਾਜੇ, ਜਪ ਗੋਬਿੰਦ ਪੜਦੇ ਸਭ ਕਾਜੇ। ਜਿਨ੍ਹਾਂ ਦੇ ਚਿੱਤ ਸਤਿਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਪਦਾਰਥਾਂ ਵੱਲੋਂ ਰੱਜੇ ਤ੍ਰਿਪਤ ਹੋ ਗਏ ਆ, ਉਹਨਾਂ ਦੇ ਮਨ ਚਿੱਤ ਸੰਤੋਖ ਸਬਰ ਦੇ ਸਹਿਤ ਹੋ ਗਏ। ਜਿਨ੍ਹਾਂ ਨੇ ਗੋਬਿੰਦ ਪਰਮੇਸ਼ਰ ਦੇ ਨਾਮ ਨੂੰ ਜਪਿਆ, ਉਹਨਾਂ ਦੇ ਪਰਮੇਸ਼ਰ ਨੇ ਸਾਰੇ ਪਰਦੇ ਕਾਜੇ ਢੱਕ ਲਏ, ਭਾਵ ਉਹਨਾਂ ਦੇ ਸਾਰੇ ਔਗਣ ਮਿਟ ਗਏ। ਗੁਰ ਪਰਮੇਸ਼ਰ ਗੁਰ ਗੋਵਿੰਦ, ਗੁਰ ਦਾਤਾ ਦਇਆਲ ਬਖਸ਼ਿੰਦ। ਗੁਰ ਸਤਿਗੁਰੂ ਸਾਹਿਬ ਜੀ ਪਰਮੇਸ਼ਰ ਰੂਪ ਹੈ ਅਤੇ ਗੋਬਿੰਦ ਪਰਮੇਸ਼ਰ ਗੁਰ ਸਤਿਗੁਰੂ ਰੂਪ ਹੈ। ਗੁਰ ਸਤਿਗੁਰੂ ਸਾਹਿਬ ਜੀ ਸਾਰੇ ਪਦਾਰਥਾਂ, ਨਾਮ, ਮੁਕਤੀ, ਬ੍ਰਹਮ ਗਿਆਨ ਆਦਿ ਦਾ ਦਾਤਾ ਹੈ। ਦਇਆਲ ਦਇਆ ਦਾ ਆਲ ਘਰ ਹੈ, ਸਦਾ ਔਗਣਾਂ ਨੂੰ ਬਖਸ਼ਿੰਦ ਬਖਸ਼ਣ ਵਾਲਾ ਹੈ। ਗੁਰ ਚਰਨੀ ਜਾ ਕਾ ਮਨ ਲਾਗਾ, ਨਾਨਕ ਦਾਸ ਤਿਸ ਪੂਰਨ ਭਾਗਾ। ਹਾਂ, ਐਸੇ ਸਤਿਗੁਰੂ ਸਾਹਿਬ ਜੀ ਦੀ ਚਰਨਾਂ ਕਮਲਾਂ ਵਿੱਚ ਜਿਸ ਦਾ ਮਨ ਚਿੱਤ ਲੱਗ ਗਿਆ, ਸਤਿਗੁਰੂ ਸਾਹਿਬ ਜੀ ਦੱਸਦੇ ਕਿ ਉਸ ਦਾਸ ਸੇਵਕ ਦੇ ਪੂਰੇ ਸ੍ਰੇਸ਼ਟ ਭਾਗਾ ਕਰਮ ਹਨ ਵਾ ਉਸ ਦੇ ਸ਼੍ਰੋਮਣੀ ਕਰਮ ਹਨ। ਰਾਮਕਲੀ ਮਹੱਲਾ ਪੰਜਵਾ।
ਕਿਸ ਪਰਵਾਸੈ ਵਿਚਰਹਿ ਭਵਨ, ਮੂੜ ਮੁਗਧ ਤੇਰਾ ਸੰਗੀ ਕਵਨ। ਹੇ ਜੀਵ, ਕੀਹਦੇ ਭਰਵਾਸੇ ਭਰੋਸੇ ਸੰਸਾਰ ਵਿੱਚ ਵਿਚਰਦਾ ਤੁਰਿਆ ਫਿਰਦਾ ਹੈ ਵਾ ਪਰਾਏ ਦੇਵੀ ਦੇਵਤਿਆਂ ਦੇ ਭਵਨ ਘਰ ਵਿੱਚ ਤੁਰਿਆ ਮੱਥੇ ਟੇਕਦਾ ਫਿਰਦਾ ਹੈ। ਹੇ ਸ਼ਾਸਤਰ ਗਿਆਨ ਤੋਂ ਹੀਣੇ ਮੂੜ ਮੂਰਖ ਤੇ ਵਿਵਹਾਰਾਂ ਤੋਂ ਹੀਣੇ ਮੁਗਧ ਬੇਸਮਝ ਜੀਵ, ਤੇਰਾ ਪਰਲੋਕ ਵਿੱਚ ਕੌਣ ਸੰਗੀ ਸਾਥੀ ਹੋਵੇਗਾ? ਭਾਵ ਇਸ ਦੁਨੀਆ ਵਿੱਚੋਂ ਤੇਰਾ ਕੋਈ ਵੀ ਸਾਥੀ ਨਹੀਂ ਹੋਵੇਗਾ। RAM ਸੰਗੀ ਤਿਸ ਗਤ ਨਹੀਂ ਜਾਣੈ, ਪੰਚ ਬਟਵਾਰੇ ਸੇ ਮੀਤ ਕਰ ਮਾਨੈ। ਹੇ ਜੀਵ, ਤੇਰਾ ਲੋਕ ਪਰਲੋਕ ਵਿੱਚ ਕੇਵਲ RAM ਪਰਮੇਸ਼ਰ ਹੀ ਸੰਗੀ ਸਾਥੀ ਹੈ, ਪਰ ਤੂੰ ਉਸ ਦੀ ਗਤ ਪ੍ਰਾਪਤੀ ਬਾਬਤ ਜਾਣਦਾ ਨਹੀਂ, ਜੋ ਪੰਜ ਕਾਮ ਕ੍ਰੋਧ ਲੋਭ ਮੋਹ ਆਦਿ ਵਿਕਾਰ ਬਟਵਾਰੇ ਰਾਹ ਮਾਰ ਠੱਗ ਹਨ, ਉਹਨਾਂ ਨੂੰ ਤੂੰ ਮੀਤ ਮਿੱਤਰ ਕਰਕੇ ਮੰਨਦਾ ਹੈ। ਸੋ ਘਰ ਸੇਵ ਜਿਤ ਉਧਰਹਿ ਮੀਤ। ਹੇ ਮੀਤ ਮਿੱਤਰਾ, ਤੂੰ ਉਸ ਗੁਰੂ ਸਾਹਿਬ ਜੀ ਦੀ ਸੰਗਤ ਵਾ ਸਾਧ ਸੰਗਤ ਰੂਪੀ ਘਰ ਨੂੰ ਸੇਵਨਾ ਕਰ, ਜਿਸ ਦੇ ਸੇਵਨ ਕਰਕੇ ਤੂੰ ਸੰਸਾਰ ਸਮੁੰਦਰ ਤੋਂ ਉਧਰੈ ਹੁੰਦਾ ਉਧਰ ਮੁਕਤ ਹੋ ਜਾਵੇਂ। ਗੁਣ ਗੋਵਿੰਦ ਰਵੀਐ ਦਿਨ ਰਾਤੀ, ਸਾਧ ਸੰਗ ਕਰ ਮਨ ਕੀ ਪ੍ਰੀਤ ਰਹਾਉ। ਦਿਨ ਰਾਤ ਗੋਵਿੰਦ ਦੇ ਗੋ ਵੇਦਾਂ ਕਰਕੇ ਵਿੰਦ ਜਾਣਨੇ ਯੋਗ ਪਰਮੇਸ਼ਰ ਦੇ ਗੁਣਾਂ ਨੂੰ ਰਵੀਐ ਉਚਾਰਨਾ ਕਰ ਅਤੇ ਸਾਧ ਸੰਗ ਸ੍ਰੇਸ਼ਟ ਗੁਰਾਂ ਦੀ ਸੰਗਤ ਵਾ ਸਤ ਸੰਗਤ ਦੇ ਨਾਲ ਮਨ ਚਿੱਤ ਦੀ ਪ੍ਰੀਤੀ ਲਾਉਣਾ ਕਰ ਰਹਾਉ। ਜਨਮ ਬਿਹਾਨੋ ਅਹੰਕਾਰ ਅਰਵਾਦ, ਤ੍ਰਿਪਤ ਨ ਆਵੈ ਵਿਖਿਆ ਸਾਦ। ਇਹ ਹੇ ਜੀਵ, ਦੇਹ ਦੀ ਹੰਕਾਰ, ਹੰਗਤਾ, ਅਰਵ ਅਤੇ ਵਾਦ ਝਗੜਾ ਕਰਦਿਆਂ ਤੇਰਾ ਮਨੁੱਖਾ ਜਨਮ ਬੇਅਰਥ ਹੀ ਬਿਹਾਨੋਂ ਗੁਜ਼ਰ ਗਿਆ। ਤੈਨੂੰ ਵਿਸ਼ਿਆਂ ਦੇ ਸਾਦ ਸੁਆਦ ਵਿੱਚ ਫਸੇ ਹੋਏ ਨੂੰ ਕਦੇ ਵੀ ਤ੍ਰਿਪਤੀ ਰੱਜ ਨਹੀਂ ਆਉਂਦਾ। ਭਰਮਤ ਭਰਮਤ ਮਹਾ ਦੁਖ ਪਾਇਆ, ਤਰੀ ਨ ਜਾਈ ਦੁੱਤਰ ਮਾਇਆ। ਪਰਤੱਖ ਵਾ ਜੂਨਾਂ ਵਿੱਚ ਭਟਕਦਿਆਂ ਭਰਮਦਿਆਂ ਮਹਾ ਬੜਾ ਭਾਰੀ ਦੁੱਖ ਕਸ਼ਟ ਪਾਉਣਾ ਕੀਤਾ ਹੈ। ਜੋ ਦੁੱਤਰ ਕਠਨ ਮਾਇਆ ਪ੍ਰਬਲ ਹੈ, ਇਹ ਤੇਰੇ ਕੋਲੋਂ ਆਪਣੇ ਆਪ ਤਰੀ ਪਾਰ ਨਹੀਂ ਕੀਤੀ ਜਾਣੀ। ਕਾਮ ਨ ਆਵੈ ਸੋ ਕਾਰ ਕਮਾਵੈ, ਆਪ ਬੀਜ ਆਪੇ ਹੀ ਖਾਵੈ। ਜੋ ਕਰਮ ਪਰਲੋਕ ਦੇ ਵਿੱਚ ਭਾਵ ਜੋ ਕਰਮ ਪਰਲੋਕ ਵਿੱਚ ਕੰਮ ਨਹੀਂ ਆਉਂਦੇ, ਉਹ ਮੰਦ ਕਰਮ ਤੂੰ ਕਮਾਉਂਦਾ ਹੈ। ਤੂੰ ਆਪਣੇ ਬੀਜੇ ਹੋਏ ਚੰਗੇ ਮੰਦੇ ਕਰਮਾਂ ਦਾ ਫਲ ਆਪ ਹੀ ਖਾਣਾ ਭੋਗਣਾ ਕਰਦਾ ਹੈ। ਰਾਖਨ ਕਉ ਦੂਸਰ ਨਹੀਂ ਕੋਇ, ਤਉ ਨਿਸਤਰੈ ਜੋ ਕਿਰਪਾ ਹੋਏ। ਹੇ ਭਾਈ, ਪਰਮੇਸ਼ਰ ਤੋਂ ਬਗੈਰ ਰੱਖਿਆ ਕਰਨ ਵਾਸਤੇ ਹੋਰ ਦੂਜਾ ਕੋਈ ਵੀ ਨਹੀਂ ਹੈ। ਜਦ ਪਰਮੇਸ਼ਰ ਦੀ ਦਇਆ ਦ੍ਰਿਸ਼ਟੀ ਹੋਵੇ ਤਦ ਹੀ ਗੁਰਾਂ ਦੁਆਰਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ ਹੈ।
ਪਤਿਤ ਪੁਨੀਤ ਪ੍ਰਭ ਤੇਰੋ ਨਾਮ, ਆਪਣੇ ਦਾਸ ਕੋ ਕੀਜੈ ਦਾਨ। ਹੇ ਪ੍ਰਭੂ ਪਰਮੇਸ਼ਰ, ਆਪ ਜੀ ਦਾ ਨਾਮ ਪਤਿਤ ਪਾਪੀ ਪੁਰਸ਼ਾਂ ਨੂੰ ਪੁਨੀਤ ਪਵਿੱਤਰ ਕਰਨ ਵਾਲਾ ਹੈ। ਇਸ ਲਈ ਮੈਨੂੰ ਆਪ ਦੇ ਦਾਸ ਸੇਵਕ ਨੂੰ ਆਪਣਾ ਨਾਮਦਾਨ ਬਖਸ਼ਣਾ ਕਰੋ ਜੀ। ਕਰ ਕਿਰਪਾ ਪ੍ਰਭ ਗਤ ਕਰ ਮੇਰੀ, ਸਰਣ ਗਹੀ ਨਾਨਕ ਪ੍ਰਭ ਤੇਰੀ। ਹੇ ਪ੍ਰਭੂ ਪਰਮੇਸ਼ਰ ਪਿਆਰੇ, ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰ ਤੇ ਕਰਕੇ ਮੇਰੀ ਗਤ ਕਲਿਆਣ ਕਰਨਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ ਪਰਮੇਸ਼ਰ, ਮੈਂ ਇੱਕ ਤੇਰੀ ਤੋਂ ਭਾਵ ਆਪ ਜੀ ਦੀ ਸਰਣ ਓਟ ਗ੍ਰਹਿਣ ਕੀਤੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।